ਖਡੂਰ ਸਾਹਿਬ ਦੇ ਲੋਕਾਂ ਨੂੰ ਸੰਬੋਧਨ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਮੁੜ ਵਿਰੋਧੀ ਪਾਰਟੀਆਂ ਤੇ ਹਮਲਾ ਬੋਲਿਆ ਆਕਾਲੀ ਦਲ ਅਤੇ ਕਾਂਗਰਸ ਦੇ ਨਾਲ-ਨਾਲ ਮੁੱਖ ਮੰਤਰੀ ਨੇ ਪ੍ਰਧਾਨ ਮੰਤਰੀ ਮੋਦੀ ਤੇ ਵੀ ਨਿਸ਼ਾਨਾ ਸਾਧਿਆ ਸੀਐਮ ਮਾਨ ਨੇ ਆਪਣੇ ਅੰਦਾਜ਼ 'ਚ ਤਮਾ ਵਿਰੋਧੀ ਲੀਡਰਾਂ ਨੂੰ ਘੇਰਿਆ ਅਰਵਿੰਦ ਕੇਜਰੀਵਾਲ ਨੂੰ ਚੱਕ ਕੇ ਅੰਦਰ ਮਾਰਿਆ ਜੇਲ੍ਹ 'ਚ ਕੀ ਸੋਚਦਾ ਸੀ ਮੋਦੀ ਕਿ ਕੇਜਰੀਵਾਲ ਨੂੰ ਅੰਦਰ ਕਰਕੇ ਪਾਰਟੀ ਖਤਮ ਕਰ ਦਾਂਗੇ ਉਹ ਕੇਜਰੀਵਾਲ ਇੱਕ ਵਿਅਕਤੀ ਦਾ ਨਾਮ ਨਹੀਂ ਕੇਜਰੀ ਵਾਲ ਇੱਕ ਸੋਚ ਹੈ ਉਹ ਵਿਅਕਤੀ ਨੂੰ ਅੰਦਰ ਕਰ ਦੇਗਾ ਸੋਚ ਨੂੰ ਕਿਵੇਂ ਗ੍ਰਿਫਤਾਰ ਕਰੇਗਾ ਮੈਨੂੰ ਇਹ ਦੱਸ ਤੇ મોદી મોદી ਆਇਆ ਸੀ ਕੱਲ ਉਹ ਆਪਣੀਆਂ ਆਪਣੀਆਂ ਆਪ ਦੇ ਪਤਾ ਨਹੀਂ ਕਿਹੜੀਆਂ-ਕਿਹੜੀਆਂ ਗੱਲਾਂ ਕਰ ਗਿਆ ਜੇ મોદી ਹੁੰਦਾ ਤਬ ਇਹ ਹੋ ਜਾਂਦਾ ਅਗਰ ਉਸ ਸਮੇਂ ਮੋਦੀ ਹੋਤਾ ਉਹ ਭਾਈ ਤੇਰੇ 10 ਸਾਲ ਕੱਢਣੇ ਔਖੇ ਹੋਏ ਪਏ ਨੇ ਤੂੰ ਕੱਤਰ ਦੀਆਂ ਗੱਲਾਂ ਕਰੀ ਜਾਂਦਾ ਯਾਰ ਮੈਨੂੰ ਪੱਤਰਕਾਰਾਂ ਨੇ ਪੁੱਛਿਆ ਇੱਕ ਟੀਵੀ ਇੰਟਰਵਿਊ ਚ ਕਹਿੰਦੇ ਅਸੀਂ ਨਾਮ ਲਵਾਂਗੇ ਕੁਝ ਲੀਡਰਾਂ ਦਾ ਉਹ ਨਾਮ ਸੁਣ ਕੇ ਤੁਹਾਡੇ ਦਿਲ ਚ ਕੋਈ ਵੀ ਸ਼ੇਅਰ ਕੋਈ ਗੱਲ ਆਉਂਦੀ ਹੋਵੇ ਤੁਸੀਂ ਬੋਲ ਦਿਓ ਮੈਂ ਠੀਕ ਹੈ ਲੋ ਨਾ ਕਹਿੰਦੇ ਸੁਖਵੀਰ ਬਾਦਲ ਮੈਂ ਕਿਹਾ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ ਪੰਜਾਬੀ ਲਿਖਣੀ ਤੇ ਪੜ੍ਹਨੀ ਆਉਂਦੀ ਨਹੀਂ ਆਪਣੇ ਪਿਤਾ ਜੀ ਨੂੰ ਕਹਿੰਦੇ ਨੇ ਮੇਰੇ ਪਿਤਾ ਜੀ ਦੇ ਸਮਾਨ ਹੈ ਪਰ ਪੰਜਾਬ ਦਾ ਵਾਰਿਸ ਬਣਨਾ ਚਾਹੁੰਦਾ ਹੈ ਕਹਿੰਦੇ ਕੈਪਟਨ ਮਰਿੰਦਰ ਮੈਂ ਕਿਹਾ ਮੈਲਾਂ 'ਚ ਰਹਿਣ ਵਾਲੇ ਰਾਜੇ ਨੇ ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਜਦੋਂ ਕਾਂਗਰਸ ਦਾ ਰਾਜ ਸੀ ਕਾਂਗਰਸ ਨਾਲ ਜਦੋਂ ਅਕਾਲੀਆਂ ਦਾ ਰਾਜ ਸੀ ਅਕਾਲੀਆਂ ਨਾਲ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਅੱਜਕੱਲ੍ਹ ਭਾਜਪਾ ਦਾ ਰਾਜ ਹੈ ਭਾਜਪਾ ਦਾ ਲੋਕਾਂ ਨਾਲ ਤਾਂ ਕਦੇ ਖੜੀ ਨਹੀਂ ਕਹਿੰਦੇ ਨਰਿੰਦਰ ਮੋਦੀ ਮੈਂ ਕਿ ਕਿਸੇ ਵੀ ਗੱਲ ਨੂੰ ਕਿਸੇ ਵੀ ਤਰੀਕੇ ਨਾਲ ਕਿਤੋਂ ਵੀ ਫਿੱਟ ਕਰਕੇ ਕੁਝ ਵੀ ਕਹਿ ਦਿੰਦਾ ਮੈਂ ਪਿੱਛੇ ਚੰਦਰਜਾਨ ਚੰਦਰਜਾਨ ਦੀ ਲਾਂਚਿੰਗ ਸੀ ਸ੍ਰੀ ਹਰੀਕੋਟਾ ਇਸਰੋ ਦਾ ਜਿਹੜਾ ਲਾਂਚਿੰਗ ਸਟੇਸ਼ਨ ਹੈ ਚੰਦਰਜਾਨ ਦੀ ਲਾਂਚਿੰਗ ਵੇਲੇ ਮੋਦੀ ਕਹਿੰਦਾ मेरा इसरो से पुराना नाता है मैं भी हैरान हो गया मैं अठवीं का सर्टिफिकेट त नहीं है इसरो ना की लेना देना है उसे तो पढ़े लिखे लोग जाते हैं कहना मैं जब दूसरी तीसरी क्लास में पढ़ता था पढ़ाई में, में मेरा हाथ तंग था इसलिए हर टीचर मुझे आके कहता था तू इसरो में बैठ अब इसरो में इसरो में इसरो में इसरो में मेरा इसरो से पुराना नाता है कल कह गया उसे कहना मेरा खून का रिश्ता है पंजाब कहना कं प्यार चो एक प्यारा गुजरात तो सी दस यार हद हैरानी की हद है किसी भी चीज में किसी ने जोड़ा वो दे। मैं अरविंद के केजरीवाल मैं क्या जी इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है सब तो औखा सवाल पूछ लिया उन्होंने कहते भगवंत मान हम आपके बारे की कह बे मैं देखा अमलां बल्ले जे मैं देखा अमलां बल्ले ਤਾ ਕੁਛ ਨਹੀਂ ਮੇਰੇ ਪੱਲੇ ਜਿਵੇਂ ਦੇਖਾਂ ਲੋਕਾਂ ਦੀ ਰਹਿਮਤ ਬੱਲੇ ਤਾ ਬੱਲੇ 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 ਇਹ ਥੋਡੀ ਰਹਿਮਤ ਆ ਵੀਰੋ ਥੋਡੀ ਰਹਿਮਤ ਆਏ ਸੱਤ ਜਨਮ ਨਹੀਂ ਕਰ ਜਾ ਤਾਰ ਸਕਦਾ ਮੈਂ ਤੁਹਾਡਾ